ਸਤਿ ਸ੍ਰੀ ਅਕਾਲ ਜੀ ਬਾਈ ਸਭ ਨੂੰ ਜੀ।
ਸਤਿ ਸ੍ਰੀ ਅਕਾਲ ਜੀ ਸਭ ਨੂੰ।
ਲੋ ਜੀ ਬਾਈ, ਅੱਜ ਚੱਲੇ ਆਪਾਂ ਮੁੱਲਾਂਪੁਰ ਦਾਖਾਂ ਤੇ ਉੱਥੇ ਹੈਗਾ ਬਾਈ ਅੱਜ ਮੰਡੀ ਬੱਕਰੀਆਂ ਦੀ ਗੌੜ ਦੀ। ਤੇ ਬਾਕੀ ਚੱਲੇ ਆ ਜੀ, ਭੰਤ ਵੀ ਪਹੁੰਚਿਆ ਆ ਅੱਜ, ਭੰਤ ਨੂੰ ਵੀ ਘੁਮਾ ਲਿਆਈਏ। ਇਹਨੇ ਵੀ ਰੱਖੇ ਆ ਬਾਈ ਦੋ ਜਾਨਵਰ ਤੇ ਡੈਡੀ ਵੀ ਚੱਲਿਆ ਨਾਲ।
ਸਤਿ ਸ੍ਰੀ ਅਕਾਲ ਜੀ।
ਚੱਲੇ ਜੀ ਅੱਜ ਤੇ ਬਾਕੀ ਮੰਡੀ ਦਿਖਾਉਣੇ, ਅੱਜ ਘੁੰਮਣ ਚੱਲੇ ਬਾਈ ਤੇ ਦੇਖਦੇ ਆ ਉੱਥੇ ਜਾ ਕੇ
ਵੀ ਕਿਆ ਬਾਜ਼ਾਰ ਹੈ ਜੀ, ਕਿਆ ਮੰਡੀ ਦਾ ਭਾਅ ਭਾਂਤਾ।
ਹੂੰ ਪਹਿਲੀ ਵਾਰੀ।
ਪਹਿਲੀ ਵਾਰ ਆਏ ਆ। ਹੈਂ।
ਤੇ ਮੁੱਲਾਂਪੁਰ ਦਾਖਾਂ ਨਾ ਜੀ।
ਹਾਂ, ਮੁੱਲਾ।
ਹਰੇਕ ਸ਼ਨੀਵਾਰ ਨੂੰ ਬਾਈ ਮੰਡੀ ਲੱਗਦੀ ਆ ਇਹ, ਹਰੇਕ ਸ਼ਨੀਵਾਰ ਨੂੰ। ਤੇ ਬਾਕੀ ਜਾਨਵਰ ਵੀ ਲੈ ਕੇ ਚੱਲੇ ਆ ਮੰਡ ਦੇ ਇੱਕ ਤੇ ਆਪਣੇ, ਤੇ ਉਹਨਾਂ ਨੇ ਜਾਣਾ ਤਾਂ ਚਲੋ ਅਸੀਂ ਕਿਹਾ ਵੀ ਅਸੀਂ ਵੀ ਜਾਏ ਉਹਨੇ ਘੁੰਮੇ ਆਉਨੇ, ਵਿਹਲੇ ਹੀ ਆ ਹੁਣ ਤਾਂ ਹੀ ਕਹਿੰਦਾ ਸੀ।
ਨਾਲੇ ਹੋਰ ਜਾ ਜਾਨਵਰ ਰੱਖੇ ਵੇ, ਮੁੰਡੇ ਮੁੰਡੇ ਦੇਖਣੇ ਚਾਹੀਦੇ ਜੀ।
ਹੂੰ, ਮੰਡੀਆਂ ਦੇਖਣੇ ਜਾਣਾ।
ਹਾਂ, ਵੀ ਕਿਆ ਭਾਅ ਪੰਤਾ, ਕਿਸ ਤਰ੍ਹਾਂ ਮਾਲ, ਕਿਹੜੀਆਂ ਕਿਹੜੀਆਂ ਕਿਸਮਾਂ ਆਉਣੀਆਂ।
ਹੂੰ
ਹੁਣ ਪਿੰਡਾਂ ਦੇ ਵਿੱਚ ਤਾਂ ਪਤਾ ਨਹੀਂ ਲੱਗਦਾ ਬਰਬਰੀ ਕਿਹੜੀ ਹੈ।
ਜਿਹੜੀ ਗੱਡੀ ਆ ਰਹੀ ਬਈ ਥੋੜੀ ਪਿੱਛੇ ਆ ਉਹ, ਇਹਦੇ ਕਰਕੇ ਅਸੀਂ ਖੜ ਗਏ ਥੋੜਾ ਜਿਹਾ। ਤੇ ਬਾਕੀ ਉਹ ਕਹਿੰਦਾ ਥੋੜਾ ਪਿੱਛੇ ਹੀ ਆ ਗਏ, ਪਿੱਛੇ ਹੀ ਆ ਗਏ ਕਹਿੰਦਾ ਜੀ, ਪਿੱਛੇ ਆਸ਼ਰਮ ਹੈ ਜੀ ਉਹ ਕਹਿੰਦਾ ਉੱਥੇ ਜੇ ਆ ਗਏ ਡਰਾਈਵਰ ਕਹਿੰਦਾ। ਬਾਕੀ ਦੇਖਦੇ ਆ ਜੀ, ਚੱਲਦੇ ਆ, ਤੁਹਾਨੂੰ ਦਿਖਾਉਨੇ ਮੰਡੀ ਜੀ ਬਾਈ।
ਸਾਡੇ ਕੋਲ। ਅੱਛਾ।
ਲੋ ਜੀ, ਪਹੁੰਚ ਗਏ ਬਾਈ, ਇੱਥੇ ਖੇਤਾਂ ਵਿੱਚ ਲੱਗੀ ਹੋਈ ਆ ਮੰਡੀ ਜੀ।
ਕਹਿੰਦਾ ਮੈਨੂੰ ਦਵਾ। ਕਹਿੰਦਾ ਦਵਾ।
ਹਾਂ, ਇਹ ਭੋ ਵੇਚ ਦਿਓ।
ਹਾਂ।
ਆ ਵੇਚਦੇ ਭੋ ਜਿਹੜਾ ਬੱਕਰੀਆਂ ਨੂੰ ਪੈਂਦਾ ਜੀ।
ਪਾ ਛੱਡ ਕੇ ਤਾਂ ਕੀ ਵਿਗੜਿਆ?
ਆ ਖੇਤਾਂ ਵਿੱਚ ਲੱਗੀ ਹੋਈ ਐ।
ਇਹ ਤਾਂ ਬਸ ਸਾਨੂੰ ਧੋਖਾ ਹੀ ਹੈ।
ਬੈਲਟਾਂ ਲਾ ਲਈਏ ਹੁਣ।
ਪੁੱਛਦਾ ਇਹਨਾਂ ਨੂੰ ਕਿੰਨੇ ਜਾਂਦੇ।
ਹੁਣ ਬਾਅਦ ਚ ਪੁੱਛੂਗੇ, ਪਹਿਲਾਂ ਆਪਣਾ ਗੱਡੀ 'ਚ ਮਾਲ ਤਾਂ ਲਾਈਏ, ਜਾਂਦੇ ਹੋਏ ਲੈ ਕੇ ਜਾਵਾਂਗੇ ਵੀ।
ਚਾਹ ਪੀ ਦੇ। ਰਾਜਸਥਾਨ ਦੇ ਨੇ।
ਗੱਡੀ ਇੱਧਰ ਲਾ ਬਾਈ ਕਹਿੰਦਾ, ਆਹ ਗੱਡੀ ਉਰੇ ਲੱਗੂਗੀ।
ਠੀਕ ਆ, ਤਾਂ ਅੱਗੇ ਹੀ ਜਾਂਦੀ।
ਅੱਗੇ ਨਹੀਂ ਜਾਊਂਗੀ ਆਪਣੀ ਗੱਡੀ।
ਕੋਈ ਨਹੀਂ ਗੱਲ, ਇੱਥੇ ਲਾ ਦੇ।
ਅੱਗੇ ਨਹੀਂ ਜਾਊ ਬਾਈ। ਅੱਛਾ, ਕਿੱਧਰ ਹੀ?
ਸਾਈਡ ਤੇ ਕਰ।
ਅੱਛਾ।
ਚੜ੍ਹਦੇ ਨੂੰ ਮੂੰਹ ਕਰ ਇਹਦਾ।
ਨਾ ਨਾ, ਇੱਧਰ ਛਿਪਦੇ ਨੂੰ ਕਰ ਕਹਿੰਦਾ।
ਅੱਛਾ, ਚੱਲ ਕੋਈ ਨਾ।
ਉਹ ਮੰਡੀ ਲੱਗੀ, ਹਾਲ ਤਾਂ ਭਰਨ ਲੱਗੀ ਆਈ।
ਆਈ ਮੰਡੀ ਆਈ ਤਾਂ ਸ਼ੁਰੂ ਹੋਇਆ।
ਸ਼ੁਰੂ ਹੋਇਆ ਕੰਮ।
ਭੋ ਵਾਲਿਆਂ ਦੇ ਕੋਲ ਨੂੰ ਲਾ ਦੇ ਜੱਗੇ।
ਕਾਤੇ ਉਹ ਕੋਈ ਗੱਲ ਨੀ, ਉਰੇ ਭਰ ਜਾਣਾ ਸਾਰਾ, ਭਰ ਜਾਣਾ ਹੀ। ਔਰ ਪਰਚੀ ਕੱਟ ਦੇਣੀ ਬਾਈ ਨੇ।
ਅੱਛਾ,
ਪਰਚੀ ਕੱਟੂਗਾ।
ਉਹ ਮੂੰਗਫਲੀ ਦਾ ਲੈਣਾ, ਦੂਜਾ ਨਾ ਲੈ ਵੇ।
ਬਸ।
ਦੁਬਾਰੇ ਦਾ ਲਓ ਮਹਾਰਾਜ ਜਾਂਦਾ।
ਲੋ ਜੀ ਲੋ। ਲੋ ਜੀ ਬਾਈ, ਗੱਡੀ ਕਰਤੀ ਪਾਰਕ ਤੇ ਪਹੁੰਚ ਗਏ। ਇੱਧਰ ਲੱਗੀ ਹੈ ਮੰਡੀ ਤੇ ਹੋ ਗਿਆ ਸਾਢੇ ਕੁ ਦਸ ਹੋ ਗਏ, ਸਾਢੇ ਦਸ ਪੌਣੇ ਗਿਆਰਾਂ, ਬਾਰਾਂ ਕੁ ਵਜੇ ਤੱਕ ਕਹਿੰਦੇ ਪੂਰੀ ਲੱਗ ਜਾਂਦੀ ਮੰਡੀ ਭਰਨ। ਤੇ ਚੱਲ ਕੇ ਦਿਖਾਉਨੇ ਬਾਕੀ ਤੁਹਾਨੂੰ। ਆਪਣੇ ਪਿੰਡ ਤੋਂ ਪੈ ਗਿਆ ਬਾਈ ਤਕਰੀਬਨ ਨੱਬੇ ਕਿਲੋਮੀਟਰ ਇੱਕ ਸਾਈਡ ਨੂੰ, ਚਮਕੌਰ ਸਾਹਿਬ ਤੋਂ ਅੱਸੀ ਕਿਲੋਮੀਟਰ ਆ ਪੂਰਾ।
ਹੋਰ ਫਿਰ?
ਵਧੀਆ ਵਧੀਆ।
ਵਧੀਆ, ਆਪਣੇ ਵੀ ਲਿਆਉਣੇ ਜਾਨਵਰ ਤਾਂ।
ਨਹੀਂ ਨਾ, ਛੋਟੇ।
ਐਤੀ ਤਾਂ ਬਾਈ ਦੇਖਣੇ ਆਏ ਆ।
ਦੇਖਣ ਆਇਆ।
ਆਪਾਂ ਨੇ ਵੀ ਕੋਈ ਵੀ ਜਾਨਵਰ ਲਿਆਂਦਾ। ਆਪਣੇ ਪਿੰਡ ਮੰਡ ਦਾ ਇੱਕ ਬਾਪੂ ਆ, ਉਹਨੇ ਰੱਖੇ ਹੋਏ ਆ ਚਾਲੀ ਪੰਜਾਹ ਨਗ, ਉਹ ਲਿਆਇਆ ਦਸ ਬਾਰਾਂ ਨਗ, ਉਹਦੇ ਨਾਲ ਆਏ ਆਪਾਂ।
ਉਹ ਲੈ ਉਹਦੇ ਨਾਲ ਆਇਆ ਬੰਦਾ। ਹਾਂ।
ਉਹਨੇ ਆਉਣਾ ਤਾਂ ਅਸੀਂ ਕਿਹਾ ਚਲੋ ਵੀ ਭੇਤ ਪੈ ਜੂ।
ਦੇਖ ਕੇ ਪੇਤ ਵਧੀਆ ਲੱਗ ਦੇਖ ਕੇ।
ਜਾਣੀ ਕਿ ਆਇਆ ਉਹ ਵੀ ਪਹਿਲੀ ਵਾਰੀ ਉਹ ਆ।
ਪਹਿਲੀ ਵਾਰ ਆਇਆ।
ਇੱਕ ਬਾਪ- ਅਹ ਬਾਬਾ ਇੱਕ ਨਾਲ।
ਹਾਂ, ਉਹਨੂੰ ਪਤਾ।
ਨੰਗ ਬਾਬਾ ਤੇ ਉਹਨੂੰ ਪਤਾ, ਉਹ ਪਹਿਲਾਂ ਆਉਂਦਾ ਰਹਿੰਦਾ ਏ।
ਹਾਂ, ਉਹਨੂੰ ਪਤਾ ਸਾਰਾ।
ਉਹਨੇ ਰੱਖੀਆਂ ਹੋਈਆਂ।
ਉਹਨੇ ਰੱਖੇ ਵੇ।
ਹਮ, ਡੈਡੀ ਚਲੇ ਗਿਆ ਬਾਪੂ ਨਾਲ ਤੇ ਚੱਲ ਕੇ ਦਿਖਾਉਨੇ ਆ ਤੁਹਾਨੂੰ।
ਦੇਖ ਕੇ ਪਤਾ ਲੱਗਦਾ।
ਦੇਖ ਕੇ ਪਤਾ ਲੱਗਦਾ। ਇਹ ਤਾਂ ਭਰੂੰਗੀ ਮੰਡੀ, ਹਲ ਤਾਂ ਟਾਵਾਂ ਟਾਵਾਂ ਗੱਡੀਆਂ ਆਈਆਂ।
ਬਾਰਾਂ ਵਜੇ ਭਾਈ, ਇੱਕ ਇੱਕ ਬਾਰਾਂ।
ਬਾਰਾਂ ਕੁ ਵਜੇ ਪੂਰੀ ਜਾਣੀ ਕਿ ਗਾਹਕ ਆਉਣ ਲੱਗ ਜਾਂਦਾ ਏ ਬਾਰਾਂ ਕੁ ਵਜੇ। ਗਾਹਕ ਵੀ ਆਉਣਾ ਏ, ਗਾਹਕ ਨੇ ਉਹ ਲੈਣਾ ਆ ਕੇ ਜਾਨਵਰ। ਪਹਿਲੀ ਵਾਰੀ ਆਏ ਆ ਬਾਈ, ਰੱਖੇ ਤਾਂ ਹੋਏ ਆ, ਹੁਣ ਆਪਾਂ ਸਾਲ ਹੋ ਗਿਆ। ਇੱਧਰ ਨੂੰ ਮਾੜੀ ਮੋਟੀ ਨੌਲੇਜ ਦੇਖੀਏ ਕਿਹੇ ਜਿਹਾ ਨਾਗ ਆਉਂਦਾ। ਹਰੇਕ ਸ਼ਨੀਵਾਰ ਮੰਡੀ ਲੱਗਦੀ ਬਾਈ। ਪੰਜ ਤਾਂ ਖੁੱਲਣੀਆਂ ਵੀ ਆ, ਦੇਖ ਬਣੀਆਂ ਬਣਾਈਆਂ। ਦੇਖ, ਆਪਾਂ ਉਹੀ ਬਣਾਈ ਜਾਂਦੇ ਆ ਘਰਾਂ ਹੈ।
ਇਹ ਫਿਰ ਪਾ- ਬਾਹਰ ਔਖਾ ਹੁੰਦਾ ਫਿਰ ਪਾਣੀ ਪੂਣੀ ਦਾ।
ਪਾਣੀ ਮਾ ਇਹ ਚੱਕ ਕੇ ਅੰਦਰ ਰੱਖਣਾ ਪੈਂਦਾ।
ਹਾਂ। ਚੱਕ ਕੇ।
ਚਾਦਰ ਜੀ ਹੋਏ ਤਾਂ ਨਾ।
ਚਾਦਰ ਜੀ।
ਜਿਹੇ ਜਿਹਾ ਮੈਨੂੰ ਲੱਗਦਾ ਆਪਾਂ ਨੇ ਪਹਿਲਾਂ ਖੁੱਲੀ ਲਾਈ ਹੋਈ ਤੀ, ਉਹੇ ਜੀ ਖੁੱਲੀ ਹੋ।
ਛੋਟੀ, ਛੋਟੇ ਬੱਚਿਆਂ ਨੂੰ।
ਹੂੰ, ਆ ਛੋਟੀ ਆ। ਕਿੰਨੇ ਕਿੰਨੇ ਦੀ ਬਾਈ ਖੁੱਲੀ? ਕਿੰਨੇ ਫੁੱਟ ਆ ਇਹ?
ਆਹ ਤਾਂ ਵੀਰੇ ਅੱਠ ਫੁੱਟ।
ਅੱਛਾ।
ਸੱਤ ਫੁੱਟ, ਸੌਰੀ।
ਹੂੰ।
ਆਹ ਛੇ ਫੁੱਟ।
ਅੱਛਾ।
ਆਹ ਪੰਜ ਤੇ ਉਹ ਚਾਰ।
ਆ ਛੋਟੀ?
ਇਹ ਤਿੰਨ ਫੁੱਟ।
ਆ ਬੜੀ ਦਾ ਕਿਆ ਪ੍ਰਾਈਸ ਆ?
ਕਿਹੜੀ ਦਾ?
ਇਹਦਾ ਇਹਦਾ ਅੱਠ ਫੁੱਟੀ ਦਾ।
ਇਹ ਵੀਰੇ ਪੈਂਤੀ ਸੌ।
ਪੈਂਤੀ ਸੌ ਦੀ।
ਆਹ ਪੰਦਰਾਂ ਸੌ ਦੀ।
ਕਿਹੜੀ ਚਾਦਰ ਲਾਈ ਹੋਈ ਆ ਇਹ?
ਇਹ ਟਾਟਾ ਦੀ ਹੈ ਵੀਰੇ।
ਗਲੂ ਤਾਂ ਨਹੀਂ ਇਹ?
ਨਹੀਂ ਨਹੀਂ ਵੀਰੇ।
ਹੈਂ?
ਨਹੀਂ ਨਹੀਂ ਵੀਰੇ, ਚਾਦਰ ਵਧੀਆ, ਐਵੇਂ ਨਹੀਂ ਹੈ ਵੀ ਚਾਦਰ ਲਾਈ।
ਅੱਛਾ, ਕੁੰਡੀਆਂ ਨਹੀਂ ਲਾਈਆਂ ਨਾ, ਜੇ ਬੰਨਣੀ ਹੋਵੇ ਨਾਲ।
ਕੁੰਡੀਆਂ ਤਾਂ ਫਿਰ ਐ ਯਾਰ, ਬੱਕਰੀਆਂ ਤੁਹਾਨੂੰ ਪਤਾ ਖੁੱਲੀਆਂ ਲੋਕ।
ਆਹੋ, ਖੁੱਲੀਆਂ ਹੀ ਆ ਇਹ ਤਾਂ ਗੱਲ।
ਕੁੰਡੀਆਂ ਦੀ ਲੋੜ ਹੀ ਨਹੀਂ ਪੈਂਦੀ।
ਛੋਟੀ ਕਿੰਨੇ ਦੀ ਆਹ?
ਇਹ ਪੰਦਰਾਂ ਸੌ ਦੀ।
ਅੱਛਾ, ਠੀਕ ਹੈ। ਕਿੱਧਰ ਆ ਖੜੀ ਆ ਗੱਡੀ ਬੰਤਾ ਆਪਣੀ? ਹੈਂ, ਉਹ ਤਾਂ ਨਹੀਂ ਖੜੀ ਕਿੱਥੇ? ਹਾਂ, ਉਹ ਖੜੀ ਆ ਭਾਈ, ਗੱਬੇ ਖੜੀ ਆ ਉਹਦੀ। ਹੂੰ।
ਬਾਬੇ ਦੀ ਵਧੀਆ ਹੈ ਨਾ।
ਹਾਂ, ਬਾਬੇ ਦੀਆਂ ਛੇਲੀਆਂ ਵਧੀਆ।
कहाँ तक राम राम, कहाँ से आवता देख।
ਹੋਰ ਭਾਈ ਜਰਨੈਲ?
ਵਧੀਆ ਵਧੀਆ।
ਵਧੀਆ, ਕਾਇਮ ਆ?
ਐਨ ਕਾਇਮ ਆ ਬਾਈ।
ਲੇਟ ਕਰਦਾ ਥੋੜਾ ਜਿਹਾ, ਜਾਣੀ ਕਿ ਠੀਕ ਆ ਟਾਈਮ ਹਨਾ।
ਇਹ ਨਾ ਜਿਹੜਾ ਘੁੰਮ ਕੇ ਆ ਗਏ ਅਸੀਂ।
ਹਾਂ।
ਉਹਦੇ ਵਿੱਚ ਨੂੰ ਆਉਣਾ ਤਾਂ ਪਹਿਲਾਂ ਜਿਹੜੇ ਉਹੀ ਰਸਤੇ ਨੇ ਤਾਂ ਬਹੁਤ ਗੇਟ ਪੈ ਕੇ ਆਇਆ ਇੱਧਰ ਨੂੰ।
ਇਦਾਂ ਤਾਂ ਗੇੜ ਪੈ ਗਿਆ। ਤੂੰ ਕਿੱਧਰ ਨੂੰ ਆਇਆ?
ਨਹਿਰੇ ਨਹਿਰ।
ਕੁਆੜੇ ਨੂੰ ਆਇਆ ਤੂੰ?
ਉਹ ਨਾ ਨਾ, ਨਹਿਰੋਂ ਨਹਿਰ।
ਨਹਿਰੇ ਨਹਿਰ ਆਇਆ ਤੂੰ?
ਹੋਰ।
ਅਸੀਂ ਤਾਂ ਵਿੱਚ ਨੂੰ ਆਏ, ਵਿੱਚ ਨੂੰ ਵੀ ਬਹੁਤ ਜਾਮ ਤਾ ਬਾਈ।
ਵਿੱਚ ਨੂੰ ਵੈਸੇ ਠੀਕ ਤਾਂ ਰਸਤਾ।
ਨਹੀਂ ਨਹੀਂ, ਵਿੱਚ ਨੂੰ ਟ੍ਰੈਫਿਕ ਬਹੁਤ ਸੀ, ਅਸੀਂ ਵਿੱਚ ਨੂੰ ਆਏ ਆ। ਲੋ ਜੀ, ਬੋਲੀ ਲੱਗਣ ਲੱਗੀ, ਗਾਹਕ ਲੱਗ ਗਿਆ ਬਾਈ ਮਗਰ ਜਾਨਵਰਾਂ ਦਾ।
ਪੈਸੇ ਪੈਸੇ ਦੇ, ਪੈਸੇ ਲੋ, ਪੈਸੇ ਦੇ। ਉਹ ਜਾਇਜ਼ ਪੈਸਾ ਸੌਦਾ।
ਜਾਇਜ਼ ਆ, ਤੈਨੂੰ ਗਲਤ ਨਹੀਂ ਉਹ ਗਲਤ ਨਹੀਂ ਕਹੀ ਤੈਨੂੰ।
ਨਹੀਂ ਨਹੀਂ ਨਹੀਂ, ਉਹ ਨਹੀਂ ਮਹਾ ਮਿੱਤਰਾ, ਪੈਸੇ ਤਾਂ ਦੇਣੇ, ਪੈਸੇ। ਓਏ ਠੀਕ ਹੁੰਦਾ, ਮੈਂ ਤੈਨੂੰ ਕਹਿ ਉਹ ਫਾਇਦਾ ਕੀ ਆ? ਹੋਰ
ਹਾਏ, ਹੁੰਦਾ ਹੀ ਸੌਦਾ।
ਹੁੰਦਾ ਹੁੰਦਾ, ਪੈਸੇ ਨੀ ਲਾਉਂਦਾ।
ਅੱਛਾ ਜੀ।
ਪੈਸੇ ਨੀ ਲਾਉਂਦਾ।
ਕਿੰਨੇ ਕਹਿੰਦਾ ਇਹ?
ਓਏ ਆਪਣਾ ਹਾਲੇ।
ਅੱਛਾ, ਕੱਟੇ ਆ ਹਲੇ ਹੇਠਾਂ ਹੀ ਆ।
ਹਾਲੇ ਤਾਂ ਮੇਲਾ ਸ਼ੁਰੂ ਹੋਇਆ।
ਹੋਰ ਬਾਬਾ ਜੀ, ਠੀਕ ਆ ਜੀ?
ਬਾਬਾ ਜੀ, ਉਰੇ ਆਓ, ਰੋਪੜ ਵਾਲਿਓ। ਹਾਂਜੀ, ਦੋ- ਦੋਨਾਂ ਦੇ ਕਿੰਨੇ ਪੈਸੇ ਨੇ ਵੀਰੇ, ਦੱਸ ਤਾਂ ਦਿੱਤਾ ਮੈਨੂੰ।
ਇਹਦਾ ਦੱਸ ਦੇ।
ਆ ਜਾਨਵਰਾਂ ਦਾ ਬਾਈ ਪੈਸੇ ਲੱਗ ਰਹੇ ਆ।
ਯਾਰ, ਤੁਹਾਨੂੰ ਦੱਸਿਆ ਤਾਂ ਹੈਗਾ, ਪੰਦਰਾਂ ਦੇ ਦੋ, ਸੋਲਾਂ ਮਿਲ।
ਪਰਚੀ ਬਣਾਤੀ? ਪਰਚੀ ਕਹਿੰਦੇ ਆ।
ਪਰਚੀ ਉੱਥੇ ਆਪਣੀ ਬਣਾ ਲਈ ਆ।
ਅੱਛਾ ਜੀ।
ਨਗਾ ਦੀ।
ਨਗਾ ਅੱਛਾ, ਵੇਚੇ ਤੇ।
ਉਹ ਤਾਂ ਜਿਹੜਾ ਵੇਚਿਆ ਉਹਦੀ ਬਣਾਉਣੀ ਆ। ਹਾਂ, ਵੇਚੇ ਦੀ ਵੀ ਪਰਚੀ ਲੱਗਦੀ, ਸੌ ਰੁਪਈਆ ਲੈਣੇ ਵਾਲੇ ਤੇ ਸੌ ਦੇਣੇ ਵਾਲੇ।
ਅੱਛਾ ਜੀ।
ਇੱਕ ਵੇਚਿਆ।
ਵੇਚ ਗਿਆ ਇੱਕ? ਕਿਹੜਾ ਵੇਚ ਗਿਆ ਬਾਬੇ ਦਾ?
ਆ ਫੜ।
तुम्हारी पर्ची दे दो ना।
ਪਰਚੀ ਉਹ ਸਾਡੀ ਇਕੱਠੇ ਮਾਲ ਦੀ ਹੈ।
ਇਕੱਠੇ।
ਇੱਕੋ ਹੀ ਮਾਲ ਦੀ ਕਟਾ ਦਿੰਦੇ ਆ ਵਿੱਚੋਂ।
अब उधर पर्ची दिखाना पड़ेगा ना।
ਆ ਬਾਪੂ ਨਾਲ ਆਏ ਆ ਬਾਈ ਅਸੀਂ।
ਪਰਚੀ ਤੁਸੀਂ ਨਹੀਂ ਬਾਬੇ ਨੂੰ ਪੁੱਛ।
ਕਿਹੜਾ ਦਿੱਤਾ ਜੀ ਜਾਨਵਰ?
ਛੇਲੀ ਵੇਚੀ ਹੈ।
ਛੇਲੀ।
ਉਹ ਦਾਲ।
ਕਿੰਨੇ ਦੀ ਵਿਕੀ ਜੀ?
ਗਿਆਰਾਂ ਦੀ। ਨਹੀਂ, ਉਹ ਪਾਤੀ ਵਿੱਚ ਲੈ ਗਏ, ਉਹ ਤਾਂ ਗੱਡੀ ਲੱਗ ਗਈ।
ਲੈ ਵੀ ਗਏ ਗਿਆਰਾਂ ਦੀ। ਪੱਠ ਦੀ ਪੱਠ।
ਇਹਦੇ ਨਾਲ ਜਾਈ ਯਾਰ, ਪਰਚੀ ਕਟਾਇਆ ਇੱਕ ਨਾ ਕਟਾ ਦੀ ਇਹਦੇ।
ਇੱਕੋ ਨਾ ਕਟਾਈ।
ਇੱਕ ਇੱਕ ਕਟਾ ਦੀ।
ਇੱਕ ਕਟਾ ਦੀ ਬਾਰਾਂ।
ਹਾਂਜੀ, ਮੈਂ ਆਉਂਦਾ ਹਰੇਕ ਵਾਰ ਇੱਥੇ।
ਬਾਬਾ ਆਉਂਦਾ ਬਾਈ, ਬਾਬੇ ਨੂੰ ਪਤਾ, ਜਾਣਕਾਰੀ ਹੈਗੀ ਆ। ਆ ਲਾਲ ਹੈ ਇਹ ਪੱਠਾ ਬਾਈ ਇਹ?
ਨਹੀਂ, ਬੱਕਰੇ ਆ, ਖੱਸੀ।
ਇਹ ਖੱਸੀ ਮਾਲ ਆ ਇਹ। ਅੱਛਾ ਜੀ, ਠੀਕ ਹੈ, ਠੀਕ।
ਖੀਰੀਆਂ ਪਠਾਰੀਆਂ।
ਖੀਰੀਆਂ ਜੀ?
ਹਾਂ, ਖੀਰੀ ਖੀਰੀਆਂ, ਇਹ ਵੀ ਖੀਰੇ ਹੈ।
ਹੂੰ।
ਇਕੱਠੇ ਬੱਚੇ ਸਾਰੇ ਇੱਕੇ ਜਿਹੇ।
ਬਾਬਾ ਜੀ, ਇੱਧਰ ਰੱਸੀਆਂ ਫਸਾਈਆਂ ਖੜੀਆਂ ਜੀ ਪੱਠਾਂ।
ਦੇਖਿਓ, ਕੱਢਿਓ ਜੀ, ਡਰ ਗਈਆਂ ਨਾ, ਆਈਆਂ ਨਹੀਂ ਕਦੇ ਮੰਡੀ। ਇੱਧਰ ਵੀ ਜਾਨਵਰ ਖੜੇ ਨੇ ਬਾਈ।
ਲੋ ਜੀ, ਦੋ ਜਾਨਵਰ ਵਿਕ ਗਏ ਤੇ ਹੁਣ ਚਾਰ ਪੱਠਾਂ ਦਾ ਸੌਦਾ ਹੁੰਦਾ, ਦੇਖਦੇ ਹੁੰਦਾ ਕਿ ਨਹੀਂ। ਦਸ ਨਗ ਰਹਿ ਗਏ, ਦੋ ਵਿਕ ਗਏ, ਦੋ ਵਿਕ ਗਏ, ਦੋ ਵਿਕ ਗਏ।
ਹੈਂ? ਦੋ ਵਿਕ ਗਏ।
ਹੂੰ।
ਮੈਂ ਚੱਲ ਪਿਆ ਕੰਮ।
ਚੱਲ ਪਿਆ, ਚੱਲ।
ਹੁਣ ਗਾਹਕ ਅੱਛਾ, ਇਕੱਠਾ ਹੀ ਦੜਾ ਹੀ।
ਹੁਣ ਚਾਰ ਦਾ ਸੌਦਾ ਹੁੰਦਾ। ਚਾਰ ਪੱਠਾਂ ਦਾ।
ਲੜਾਈ।
ਦੜਾ ਤਾਂ ਦਸ ਖੜੇ ਆ।
ਹੈਂ?
ਨੌ ਖੜੇ ਆ ਦੜੇ ਵਾਸਤੇ ਤਾਂ।
ਅੱਛਾ।
ਹੂੰ, ਦੜਾ ਤਾਂ ਸਾਰੇ ਦਾ ਹੋਊਗਾ ਵੀ।
ਠੀਕ ਹੈ ਜੀ।
ਚਾਰ ਦਾ ਹੋ ਰਿਹਾ।
ਚਾਰ ਦਾ ਵੀ ਦੜਾ ਹੀ ਹੁੰਦਾ।
ਚਾਰ ਜਿਹੜਾ ਛੇਲੀ ਚਾਰ ਦਾ।
ਠੀਕ ਹੈ, ਠੀਕ ਹੈ। ਚੱਲ ਵਧੀਆ, ਜਿਹੜੇ ਜਿੱਕਣ ਵਿਕਦੇ ਵੇਕੋ, ਵੇਚੋ ਜੀ।
ਬਾਬੇ ਨੇ ਵੇਚਣਾ।
ਹਾਂ।
ਬਾਬੇ ਨੇ ਵੇਚਣੇ।
ਆਪਾਂ ਨੇ ਲੈਣ ਲੋੜ ਨਹੀਂ।
ਹਾਂ, ਬਾਬੇ ਨੇ ਵੇਚਣੇ, ਬਾਬੇ ਭੇਤੀ ਐ।
ਉਰੇ ਇੱਕ ਮੰਡੀ ਆਉਂਦਾ ਉਹ।
ਹਰੇਕ ਮੰਡੀ ਆਉਂਦਾ ਆ ਬਾਈ, ਲੰਨੇ ਆ। ਆ ਜਾਨਵਰ ਵੀ ਲਈ ਫਿਰਦਾ ਇੱਕ ਬਾਈ।
ਕਹਿੰਦਾ ਤਿੰਨ ਹਜ਼ਾਰ ਮੰਗਦਾ।
ਇਹਦਾ ਤਿੰਨ ਹਜ਼ਾਰ?
ਇੰਨੇ ਪੈਸੇ।
ਕਿਆ ਕਰਦਾ ਇਹ?
ਲੜਦਾ ਵਾ।
ਲੜਦਾ ਬਸ। ਹੈ ਜਿੱਤਿਆ ਕੋਈ ਮੇਲਾ ਇਹ?
ਦੱਸ ਕਿੰਨੇ ਬੋਲ ਛੇਤੀ।
ਹਾਂ, ਬਾਬਾ ਆ ਗਿਆ, ਕਰ ਸੌਦਾ।
ਬੋਲ ਹੋਣੀ ਛੱਡੀ ਮੜਾ।
ਗੱਲ ਕਰੋ ਮੁੰਡੇ ਦੇ।
ਫੇਰ ਉਹ ਮੁੰਡੇ ਨੂੰ ਕਹਿਣਾ।
ਉਹ ਬਾਈ ਜਿਹੜਾ ਸੌਦਾ ਕਰਾਉਂਦਾ ਤਾਂ ਉਹੀ ਆ, ਉਹਦਾ ਇਹ ਜਾਨਵਰ ਇਹ।
ਨਹੀਂ ਨਹੀਂ, ਫੇਰ ਨਹੀਂ ਗੱਲ ਬਣਨੀ।
ਹਾਂ। ਲੜਾਕਾ ਦੱਸਦਾ, ਭੇਡ ਆ ਗਈ ਬਾਈ।
ਐਨ ਵੀਡੀਓ ਬਣਾ ਰਹੇ ਨਾਲ।
ਹਾਂ ਜੀ ਹਾਂ, ਵੀਡੀਓ।
ਵਧੀਆ ਵਧੀਆ ਫਾਇਦਾ ਹੋਊਗਾ ਵੀਡੀਓ ਬਣਾਏ ਤੇ।
ਕਿੰਨੇ ਬਾਈ? ਹੈ ਵੀਹ ਹਜ਼ਾਰ।
ਕਿਲੋ ਤਾਂ ਮੀਟ ਹੀ ਆ। ਪਾਰਟੀ ਹੁਣ ਚਾਰ ਸੌ ਸੌ ਰੁਪਏ ਪਰਚੀ ਪੈਂਦੀ ਹੋਊ ਇੱਕ ਉਹਨਾਂ ਨਾਲ।
ਪਰਚੀ ਆਪਣੇ ਆਪਣੀ ਕਰਾ ਦੂੰਗੀ।
ਮੈਨੂੰ ਕਹਦਾ ਦੋ ਸੌ ਤੂੰ ਦੋ ਦੋ ਸੌ ਬਾਬਾ ਦੇ ਦੂੰ।
ਅੱਧੋ ਵਿੱਚ ਕਰਦੇ
ਬਸ ਮੈਂ ਤਾਂ ਵਿਚਾਲੇ ਛੱਡਤਾ।
ਹੂੰ।
ਆਊਗਾ, ਮੁੜ ਕੇ ਆਊਗਾ।
ਕੋਈ ਨਹੀਂ ਆਇਆ।
ਮੇੜ ਦੇਣਾ ਤੇਰਾ ਮੈਂ।
ਭਾਈ, ਮੈਂ ਇੱਕ ਗੱਲ ਕਹਾਂ, ਪਰਚੀ ਆਪੋ ਆਪਣੀ ਬਿਆਲੀ ਤੋਂ ਘੱਟ ਨਹੀਂ ਕਰਕੇ ਦੇਣੀ। ਲਿਜਾਣੀ ਆ ਉਹਦੀ ਮਰਜ਼ੀ ਆ, ਨਹੀਂ ਲੈ ਕੇ ਜਾਣੀ ਨਾ, ਸਾਡੀਆਂ ਸਾਡੇ ਕੋਲ ਖੜੀਆਂ।
ਸਹੀ ਗੱਲ ਹੈ।
ਹਾਂ ਸੋਨੂੰ।
ਇੰਨੀ ਕਸਾਈ ਥੋੜੀ ਚੱਲਦੀ ਹੁੰਦੀ ਮੰਡੀ 'ਚ।
ਉਹ ਫੇਰ ਮੁੜ ਕੇ ਆਇਆ, ਦੋ ਵਾਰੀ ਤਾਂ ਆ ਲਿਆ ਜੱਦਾ।
ਆ ਲੈਣਾ ਉਹਨੇ।
ਦੋ ਵਾਰੀ ਆ ਲਿਆ ਜੱਦਾ ਮੁੜ ਮੁੜ ਕੇ।
ਮੁੜ ਕੇ ਆਣਾ।
ਨਹੀਂ ਹੁਣ ਪਾਉਣੀ ਆ। ਥੋੜਾ ਹੀ ਪੈਣਾ, ਮੈਂ ਅੱਧਾ ਘੰਟਾ ਤੁਰਦਾ ਕਿਉਂ ਤੁਰ ਪੈਣਾ ਇਹਦੇ ਮੁੱਲਾ ਭਰਾ।
ਦੇਖੋ ਜੀ ਉਧਰ ਮੰਡੀ।
ਦੇਖ ਲਓ, ਆਜੋ, ਆਇਆ ਪੰਤੇ।
ਕੋਈ ਆਈ ਮੰਡੀ ਮੇਰਾ ਜਿਹੜਾ।
ਮੈਂ ਗਾਹਕ ਨਹੀਂ ਕਰ ਜਾਂਦਾ।
ਨਹੀਂ ਨਿਕਲਦੇ, ਮੈਂ ਹਾਕ ਮਾਰ ਲਿਆ ਇੱਥੇ ਹੀ।
ਕੋਈ ਨਾ, ਮੈਂ ਹੈਗਾ ਬਾਬੇ ਤੋਂ ਟੈਨਸ਼ਨ ਨਾ ਤੂੰ ਦੇ ਕਿਹੜਾ।
ਇਹਦਾ ਬਾਰਾਂ ਸੌ ਰੁਪਇਆ, ਇਹਦਾ ਦੋ ਹਜ਼ਾਰ।
ਚੱਕ ਲਿਆਉਣੇ ਸੀ, ਭੁੱਲ ਗਿਆ।
ਓਏ
ਮੈਂ ਤੇਰੇ ਵਾਲੀ ਵੀ ਲਿਆਉਣਾ।
ਲੰਗਰ ਪ੍ਰਸਾਦਾ ਵੀ ਬਣਦਾ ਬਾਈ ਉਰੇ। ਲੰਗਰ, ਗੁਰੂ ਕਾ ਲੰਗਰ। ਕਿੰਨੇ ਚਿਰ ਦਾ ਬਾਈ ਇਹ ਜਾਨਵਰ ਹੈ ਜੀ?
ਛੇ ਦੰਦ ਆ ਵੀਰੇ ਹਲੇ।
ਛੇ।
ਕਿੰਨੇ ਪੈਸੇ ਦੇ? ਤਿੰਨ ਲੱਖ।
ਵੇਚਣਾ ਜੀ?
ਛੇ ਦਾ ਵੀਰੇ।
ਅੱਛਾ, ਸਾਊ ਆ ਬਾਈ। ਕਿੰਨੇ ਇੰਚ ਦਾ ਹੋ ਗਿਆ ਇਹ?
ਪੰਤਾਲੀ ਤੋਂ ਬਾਹਰ ਆ ਵੀਰੇ ਇਹ, ਮਿਣਿਆ ਕਾ ਹੈ ਨਹੀਂ।
ਮਿਣਿਆ ਨਹੀਂ?
ਪਰ ਪੰਤਾਲੀ ਤੋਂ ਬਾਹਰ ਆ।
ਵਜਨ ਵੁਜਨ?
ਲੱਸਾ ਬਹੁਤ।
ਬਈ ਲੱਸਾ ਯਾਰ, ਸੌਲੀ ਹਜ਼ਾਰ ਦੇ ਲੱਸਾ ਯਾਰ।
ਹਾਂ।
ਰਸੌਲੀ ਹੋਈ ਹੋਈ ਆ।
ਹਾਂ, ਲੱਸਾ।
ਵਜਨ ਵੁਜਨ ਤਾਂ ਨਹੀਂ ਚੁੱਕਿਆ?
ਨਹੀਂ।
ਅੱਛਾ, ਕਿਹੜਾ ਪਿੰਡ ਹੈ?
ਕਿਹੜਾ ਇਲਾਕਾ? ਹਾਂ,
ਕੱਦੋਂ।
ਰਾਜਪੁਰੇ ਕੋਲ।
ਸਮਰਾਲੇ ਕੋ?
ਨਾ, ਪੈਲ ਤੋਂ ਆ ਵੀਰੇ।
ਦੋਰਾਹੇ ਕੋ।
ਅੱਛਾ।
ਪੈਲ ਕੋ। ਸਾਰੇ ਜਾਨਵਰ ਇਹਦੇ? ਅੱਛਾ।
ਇਹ ਪੱਠਾ ਵੇਚ ਕੇ ਆਇਆ ਸਾਰੀਆਂ।
ਅੱਛਾ, ਵਿਕ ਗਿਆ।
ਆਪਣੀਆਂ ਯਾਰ ਕਰ ਲਾਂਦਰ।
ਔਰ ਸਿੰਗ ਤੜਾ ਲਿਆ ਬੰਤ, ਔਰ ਸਿੰਗ ਮਾਰ ਕੇ ਖੂਨ ਚੱਲਦਾ ਉਹਦੇ, ਖੂਨ ਚੱਲਦਾ ਬੱਕਰੇ ਦਾ।
ਹਾਂ, ਦੇਖ ਲਿਆ।
ਦੇਖ ਲਿਆ। ਭੜਪੇ ਭੜਪੇ ਬਾਈ।
ਉਹ ਤਾਂ ਬਹਿ ਗਿਆ ਜਾਂਦਾ।
ਹਾਂ।
ਉੱਥੇ ਵੀ ਬੈਠੀ ਗਏ ਗੱਡੀ ਨਾਲ, ਤਾਂ ਹੀ ਕਿਹਾ ਮੈਂ ਫੇਰ ਇਹਨਾਂ ਨੇ
ਕਿਹੜੀਆਂ ਆ?
ਇਹ
ਪੰਜਾਹ ਪੰਜਾਹ ਹਜ਼ਾਰ ਰੁਪਇਆ ਮੰਗਦੇ ਬਾਈ। ਆ ਬੱਕਰੀ ਪੰਜਾਹ ਹਜ਼ਾਰ।
ਉਹ ਸੋਨੇ ਵਾਲੀ।
ਬੱਕਰੀ ਵੀ ਘੋੜੀ ਵਰਗੀ ਆ ਤਾਂ।
ਕਿਆ ਮੁੱਲ ਆ ਬਾਈ?
ਇਹਦਾ ਪੈਂਹਠ ਹਜ਼ਾਰ।
ਕਿਵੇਂ ਸੂਆ ਜੀ?
ਦੂਜਾ ਸੂਗੀ ਜੀ, ਛੇ ਦੰਦ।
ਬੱਬੂ। ਅੱਛਾ, ਹੈਲੋ, ਕਿੰਨਾ ਟਾਈਮ ਹੈ ਜੀ ਸੂਣੇ ਨੂੰ?
ਇੱਕ ਮਹੀਨਾ ਜੀ।
ਠੀਕ ਹੈ, ਕਿਵੇਂ ਆ? ਪੰਜਵੇਂ ਪੰਜਵੇਂ ਸੂਪੇ ਦੀ?
ਪੰਜਵੇਂ।
ਤੂੰ ਉਹਨੂੰ ਕਹ ਵੀ ਉਹਦਾ ਘਰੇ ਹੀ ਨਹੀਂ ਗਏ। ਉਹ ਇਹਨੂੰ ਕਹ ਇਹਨੂੰ ਕਹ ਪਰਸੋਂ ਆਉਂਦਾ ਉੱਥੇ ਤੁਹਾਡੇ ਕੋਲੇ।
ਕੋਈ ਦੋ ਲੀਟਰ, ਕੋਈ ਢਾਈ ਲੀਟਰ।
ਪਰਸੋਂ ਆਉਂਦਾ।
ਹਾਂ, ਨਹੀਂ ਦਵਾਈ ਆ। ਰੇੜੀ ਵੀ ਨਾਲ ਹੀ ਲਿਆਉਣ ਲੱਗ ਗਏ ਹੁਣ।
ਹੁਣ ਛਕਦੇ ਭੰਤ ਆਪਾਂ ਲੰਗਰ ਹੈਂ, ਲੰਗਰ ਛਕੀ ਆ, ਭੁੱਖ ਲੱਗ ਗਈ। ਅਬੇ ਛਕ ਲਿਆ ਲੰਗਰ?
ਕਿੱਧਰ ਗਏ ਹੋ?
ਲੰਗਰ ਛਕ ਲਿਆ ਤੁਸੀਂ?
ਹਾਂ, ਪ੍ਰਸ਼ਾਦਾ ਛਕਣਾ ਹੈ।
ਛਕਣਾ ਹੈ?
ਆਓ ਚੱਲੀਏ।
ਚਲੋ ਚੱਲੀਏ। ਉਹ ਤਿੰਨ ਲੱਖ ਮੰਗਦਾ, ਉਹ ਦੋਰਾਹੇ ਵਾਲੇ ਨਹੀਂ ਖੜੇ ਜਿਹੜੇ ਆਪਾਂ ਖੜੇ ਤੇ, ਕਹਿੰਦਾ ਤਿੰਨ ਲੱਖ ਰੁਪਇਆ। ਮੈਂ ਜਾਨਵਰ ਵੀ ਦਿਖਾਏ ਤਾਂ ਤਿੰਨ ਲੱਖ ਵਾਲੇ ਦਾ ਕੋਈ। ਪੁੱਛਦਾ।
ਉਹਦੇ ਰਿਛ ਲਈ ਫਿਰਦੇ।
ਦੇਸੀ ਵਾ। ਭੇਡੂ ਭੇਡੂ।
ਗੱਦੀ ਲਾ ਲੈ
ਹੂੰ, ਘੋੜੀ ਬਣਾ ਲੈ ਇਹਨੂੰ। ਆਪਣੇ ਬੇਗੇ ਭਾਈ ਪੰਜ ਜਾਨਵਰ ਵੇਗੇ, ਸੱਤ ਖੜੇ ਆ ਹਲੇ, ਸੱਤ ਜਾਨਵਰ। ਦਾਣਾ ਵੀ ਸਾਰਾ ਕੁਝ ਨਾਲ ਆਊਗਾ ਬਾਈ। ਹੈਂ? ਨਹੀਂ, ਪੁੱਛ ਬਾਬੇ ਕਿੰਨੇ ਦੀ ਆ?
ਆ ਬਰਬਰੀ ਕਿਹਦੀ?
ਅੱਛਾ, ਉਹ ਹੋਰ ਦੇ ਆ।
ਆ ਬੱਕਰੀ
ਆ ਤਾਂ ਲਈ ਹੈ।
ਪੱਠ ਚਾਹੀਦੀ, ਪੱਠ।
ਉਹ ਆਹ ਵੀ ਨਹੀਂ ਲੈਣੇ ਯਾਰ, ਆਹ ਦਿਖਾ ਮੜਾ ਯਾਰ।
ਹੈਂ?
ਆਹ ਚੀਜ਼ ਦਿਖਾ।
ਆਹ ਦੇਖੋ ਬਾਈ।
ਇਹ ਕੁੜੀ ਦੇ ਭਾਡੂ ਭੇਡੂ ਨੇ।
ਹੂੰ, ਦੇਖ ਸਿੰਘ, ਦੇਖ ਬਾਪੂ।
ਪਹਾੜੀ ਨੇ ਪਹਾੜੀ।
ਸਿੰਘ ਦੇਖ।
ਭੇਡੂ ਨੇ ਭੇਡੂ।
ਹੂੰ।
ਇਹ ਇਹਨਾਂ ਦਾ ਚੰਡੀਗੜ੍ਹ ਆਉਂਦੇ ਹੋਣਗੇ।
ਇਹ
ਇਹ ਤਾਂ ਕਿਤੇ ਹਿਮਾਚਲ ਮੁਚਲ
ਹਿਮਾਚਲ ਵਾਲੇ ਪਹਾੜੀ ਆ।
ਪਹਿਲਾਂ ਇਦਾਂ ਦੇ ਹੁੰਦੇ ਆ।
ਹੂੰ।
ਬੱਕਰੀਆਂ ਦਾ ਹੁਣ ਬਾਅਦ ਚ ਹੋਇਆ ਕੰਮ।
ਅੱਛਾ ਜੀ।
ਆ ਜਾਓ। ਇਹੋ ਜਿਹੇ।
ਡੱਬੇ ਬੱਚੇ ਬਾਈ ਇਹ।
ਬੱਚੇ ਦਿਖਾ ਦਿਓ।
ਹੂੰ, ਡੱਬੇ ਆ ਬਾਈ,
ਕੀ ਰੇਟ ਆ ਵੀਰੇ ਬੱਚਿਆਂ ਦਾ?
ਸੋਹਣੇ ਆ।
ਬੱਚਿਆਂ ਦੇ ਤੇਰਾਂ ਹਜ਼ਾਰ ਰੁਪਏ ਰੇਟ ਹੈ ਜੀ।
ਜੋੜੇ ਦਾ ਹੀ
ਬੱਚੇ ਛੇਲੇ ਆ?
ਜੋੜੇ ਦਾ, ਹਾਂਜੀ। ਛੇਲੇ ਹੈ ਜੀ।
ਅੱਛਾ,
ਚੰਗੀ ਨਸਲ ਆ ਜੀ।
ਛੇਲੇ ਆ ਉਹ।
ਪੱਠਾ ਹੈ ਬਾਈ।
ਹਾਂ, ਪੱਠਾ ਨੇ
ਕੀ ਰੇਟ ਆ?
ਦੋਨੇ ਦੇ ਗਿਆਰਾਂ
ਗਿਆਰਾਂ ਹਜ਼ਾਰ। ਹਾਂ, ਉਹਨਾਂ ਦੀ ਆ।
ਕਿੰਨੇ ਮੰਗਦੇ ਤੁਹਾਡੇ?
ਉਹਦੇ ਵੀ
ਹਾਂ, ਬੱਚੇ ਕਿਤਨੇ ਨੇ?
ਬੱਚੇ ਹੈਗੇ।
ਹੋਰ ਬਾਬਾ ਜੀ।
ਇਹ ਕਿੱਥੇ ਕਿਹੜਾ
ਮੇਲਾ ਵੀ ਮੇਲਾ।
ਦੇਖੋ ਜੀ।
ਆਪਾਂ ਬੱਕਰੀਆਂ ਤਾਂ ਖੁੰਝ ਗਏ।
ਹੂੰ, ਆ ਆ ਰੱਖੋ ਹੁਣ ਆਈਟਮ।
ਆਪਾਂ ਦੇ ਬਾਬਾ ਤੇਰਾਂ ਤੇਰਾਂ ਨਗ ਲਏ।
ਹਾਂ,
ਤੇਰਾ ਨਾਗ
ਅੱਛਾ, ਇਹ ਤੋਂ ਖੜੇ ਆ।
ਨਹੀਂ ਨਹੀਂ, ਉੱਥੇ ਸਾਡੇ ਗੁੱਜਰ ਉਹਨਾਂ ਤੋਂ ਲਏ।
ਹਾਂ, ਅੱਛਾ, ਕਿੰਨੇ ਮੁੱਲ ਕਰਦਾ?
ਕੀ ਬਾਬਾ ਜੀ?
ਉਹ ਬਾਬਾ, ਉਹ ਬੱਕਰਿਆਂ ਦਾ ਕੀ ਮੰਗਦਾ ਤਿੰਨਾਂ ਦਾ?
ਕਿਹੜਾ ਵਾ?
ਉਹ ਲਾਲ ਜੇ ਖੜੇ ਜਿਹੜੇ ਖੱਸੀ ਬੱਕਰੇ ਆ।
ਦੇਖ ਲਓ, ਆਜੋ।
ਦੇਖ ਲਿਆ ਕਰ ਲੈਨੇ ਆ ਬੱਟਾ ਕੋ ਬੇਡੂ ਨਾਲ ਕਰਨਾ।
ਨਹੀਂ, ਬੱਟਾ ਨਹੀਂ ਕਰਨਾ।
ਹਾਂ, ਨਹੀਂ ਬਈ, ਆਪਣਾ ਓਹੋ, ਚਲੋ ਜੀ, ਲੰਗਰ ਪਾਣੀ ਛਕਾ ਲਿਆ, ਹੁਣ ਭੁੱਖ ਲੱਗੀ ਆ।
ਉਹ ਠੀਕ ਹੈ, ਛੱਡੂ ਨਾ।
ਜਾ।
ਆਏ ਬਰਬਰੀ, ਆਏ ਬਰਬਰੀ ਅਸਲੀ ਬਾਈ।
ਕਿਹੜੀ?
ਬਾਬੇ ਆ ਦੇਖੋ ਅੱਗੇ, ਆਏ ਬਰਬਰੀ ਅਸਲੀ ਬਾਈ ਜਿਹੜੀ
ਉਹ ਉਧਰੋਂ ਨਾ ਕਰ ਇਹਨਾਂ ਨੂੰ। ਆ ਚੱਲ ਓਏ, ਲੈ ਕੇ ਉੱਧਰ।
ਸੇਲੂ ਨੇ ਇਹ, ਪੱਠਾ ਨਹੀਂ ਹੈਗੇ ਇਹਨਾਂ ਕੋਲ ਬਾਈ।
ਛੇਲੇ ਆ ਵੀ ਬਈ ਇਹ?
ਛੇਲੇ ਆ ਬਈ, ਛੇਲੇ।
ਛੇਲੇ ਆ ਚਾਰੇ। ਦੇਖੋ ਬਾਈ ਮਾਹੌਲ ਮੰਡੀ ਦਾ,
ਮੂਡ ਨਾ ਖਰਾਬ ਕਰ।
ਦਰਗਾਹ ਪੈਂਦਾ ਸੌਦੇ ਦਾ। ਕਈ ਵਾਰ ਬਾਈ ਸੌ ਰੁਪਏ ਦੀ ਪਰਚੀ ਆ, ਪਰਚੀ ਪਿੱਛੇ ਸੌਦਾ ਛੱਡ ਦਿੰਦੇ ਕਈ ਵਾਰ।
ਹੁਣ ਨਹੀਂ ਮਾਰਦੇ, ਕਹਿੰਦਾ ਹੁਣ ਤੁਸੀਂ ਠੰਡੇ ਹੋ ਜਾਓ ਮਾੜਾ ਜਿਹਾ।
ਉਹ ਜਦੋਂ ਮਰਜ਼ੀ ਮਾਰਿਆ, ਏਦਾਂ ਬਾਬਾ ਵੀ ਨਹੀਂ ਘਾਬਰਦਾ ਵਾ।
ਹਾਂ, ਬਾਬਾ ਨਹੀਂ ਘਾਬਰਦਾ।
ਦੇ ਦੋ, ਠੰਡੇ ਹੋ ਜਾਓ ਤੁਸੀਂ।
ਹੁਣ ਸਕਦੇ ਬਾਈ ਲੰਗਰ, ਲੰਗਰ ਪ੍ਰਸ਼ਾਦਾ ਚੱਲਦਾ ਉਧਰ ਬਣਦਾ ਸਾਹਮਣੇ। ਹੂੰ, ਛਕ ਲਿਆ, ਛਕ ਲਿਆ, ਛਕ ਲਿਆ ਇੱਕ ਅੱਧਾ ਅਜੇ ਛਕ ਲਿਆ।
ਮੈਂ ਛਕਣਾ ਨਹੀਂ।
ਗੁਰੂ ਕਾ ਲੰਗਰ ਭਾਈ।
ਪੱਚੀ ਨਵੰਬਰ ਲੰਘ ਗਿਆ ਬਾਈ ਮੁਕਾਬਲੇ ਆ ਬੱਕਰੇ ਬੱਕਰੀਆਂ ਦੇ।
ਲਿਆ ਉੱਥੇ ਤੇ ਲਿਆ ਆਉਂਦੀ ਆ।
ਬੱਕਰਾ ਮੰਡੀ ਮੁੱਲਾਂਪੁਰ ਲੁਧਿਆਣਾ। ਲੋ ਜੀ ਬਾਈ, ਘਰਾਂ ਪਹੁੰਚ ਗਏ ਤੇ ਆਪਣਾ ਤਕਰੀਬਨ ਆਪਾਂ ਜੇ ਮੰਡ ਵਾਲਾ ਬਾਪੂ ਤਾਂ ਤੇ ਉਹਦੇ ਲੈ ਕੇ ਗਏ ਤੇ ਬਾਰਾਂ ਨਗ ਲੈ ਕੇ ਗਏ ਤੇ ਉਹ ਚੋਂ ਛੇ ਵਿੱਚ ਵਿਕ ਗਏ ਤੇ ਛੇ ਵਾਪਸ ਲੈ ਆਏ ਘਰਾਂ, ਤੇ ਘਰਾਂ ਪਹੁੰਚ ਗਏ ਜੀ ਹੁਣ ਟਾਈਮ ਨਾਲ। ਤੇ ਉੱਥੇ ਤੁਰ ਪਏ ਤੇ ਬਾਈ ਤਕਰੀਬਨ ਪੰਜ ਕੁ ਸਾਢੇ ਕੁ ਚਾਰ ਵਜੇ, ਚਾਰ ਸਾਢੇ ਚਾਰ ਵਜੇ, ਯਾਨੀ ਕਿ ਆਉਂਦੇ ਹੋਏ ਲੁਧਿਆਣੇ ਟਾਈਮ ਲੱਗ ਜਾਂਦਾ, ਟ੍ਰੈਫਿਕ ਹੋ ਜਾਂਦੀ ਸ਼ਾਮ ਨੂੰ। ਤੇ ਡੈਡੀ ਬਣ ਥਣ ਕੇ ਆ ਗਿਆ ਹੁਣ।
ਨਹੀਂ, ਉਹ ਵੀ ਨੀਲੋ ਦੇ ਕੋਲ ਨਿਕਲੇ ਹਾਂ, ਚੰਗੇ ਰਹੇ।
ਹੂੰ ਉੱਥੇ ਫਾਟਕ ਲੱਗ ਗਏ।
ਫਿਰ ਲੁਧਿਆਣੇ ਦੇ ਵਿੱਚ ਨੂੰ ਵੜਦੇ ਫਿਰ ਟ੍ਰੈਫਿਕ ਬਹੁਤ ਹੀ ਅੱਗੇ।
ਹਾਂਜੀ ਹਾਂਜੀ
ਹਾਂ, ਇੱਕ ਰਹਿੰਦਾ ਭੋ ਬੱਕਰੀਆਂ ਹੱਥ ਮੂੰਹਲੀ ਦਾ, ਤੇ ਉਹਦੇ ਕਰਕੇ ਟਾਈਮ ਲੱਗ ਗਿਆ।
ਹਾਂਜੀ। ਹੂੰ
ਆਪਣਾ ਪੰਜ ਕੁਆਂਟਲ ਆਪਾਂ ਲੈਂਦਾ, ਪੰਜਾਹ ਕਿਲੋ ਕੁਆਂਟਲ ਉਹਨੇ ਹੁੰਦਾ, ਦਸ ਬੋਰੀਆਂ ਲੈਂਦੀਆਂ, ਪੰਜ ਬੋਰੀਆਂ ਆਪਾਂ ਲੈਂਦੀਆਂ।
ਪੰਜਾਹ ਕਿਲੋ ਕੁਆਂਟਲ ਉਹਨਾਂ
ਵਧੀਆ ਹੁਣ ਜਾਂ ਕਿਤੇ ਸਿਆਲ ਧੁੰਦ ਪੈਂਦੀ ਆ, ਉਹ ਚੰਗਾ।
ਪਾ ਦੋ, ਗਰਮ ਹੁੰਦਾ, ਗਰਮ ਆ।
ਮੈਂ ਤਾਂ ਕਹਿੰਦਾ ਵੀ ਰਹਿਣ ਦੇ, ਮੈਂ ਤਾਂ ਕਹਿੰਦਾ ਰਹਿਣ ਦੇ, ਤੂੰ ਕਹਿੰਦਾ ਨਹੀਂ ਲੈਣਾ, ਮਾ ਲੈ ਲਾ ਭਾਈ।
ਹੂੰ ਹੂੰ
ਵੀ ਗਾਹਾਂ ਨੂੰ ਫੇਰ ਆਪਾਂ ਆਪਣੇ ਸ਼ੁੱਕ- ਅਹ ਸ਼ਨੀਵਾਰ ਨੂੰ ਜਾਣਾ, ਸ਼ਨੀਵਾਰ ਨੂੰ ਉਹਨੇ ਬੱਕਰੀਆਂ ਨਹੀਂ ਵੇਚਣ ਨੂੰ, ਬਾਕੀ ਪੰਜਾਹ ਕਿਲੋ ਫੇਰ ਲਿਆਉਂਗਾ। ਪਹਿਲਾਂ ਇਹਨੂੰ ਪਾ ਕੇ ਦੇਖ ਵੀ ਬੱਕਰੀ ਖਾਂਦੀ ਹੈ।
ਬਾਕੀ ਮੰਡੀ ਦਾ ਬਾਈ ਥੋੜਾ ਮੰਦਾ ਹੀ ਤਾਂ ਮੰਦਾ ਜਾ ਹਲੇ ਤਾਂ, ਹਲੇ ਸਿਆਲ ਸਿਆਲ ਮੰਦਾ ਹੀ ਆ।
ਹਾਂ ਆ ਬੰਦਾ ਜ਼ਿਆਦਾ।
ਜਿਹਨੇ ਚੀਜ਼ ਲੈਣੀ ਆ, ਜਿਹਨੇ ਘਰ ਰੱਖਣੀ, ਉਹਦੇ ਵਾਸਤੇ ਸਹੀ ਆ, ਹਨਾ?
ਹਾਂ, ਉਹਦੇ ਵਾਸਤੇ ਸਹੀ ਆ, ਲੈਣੇ ਆ ਖਾਤਰ ਸਹੀ ਆ, ਵੇਚਣਾ ਹੈ ਘਾਟਾ।
ਲੈਣੇ ਵਾਲੇ ਖਾਤਰ ਸਹੀ, ਵੇਚਣ ਵਾਲੇ ਖਾਤਰ ਅਸੀਂ ਦੇਖਿਆ ਜਾਂ ਅੰਦਾਜ਼ਾ ਲਾਇਆ ਵੀ ਘੱਟ ਆ।
ਇੱਕ ਨੇ ਤਿੰਨ ਲੱਖ ਮੰਗਿਆ, ਤਿੰਨ ਲੱਖ।
ਇੱਕ ਤਿੰਨ ਲੱਖ ਮੰਗਿਆ ਬਾਈ ਬੱਕਰੇ ਦਾ।
ਹਾਂ ਦੱਸ, ਹੱਡੀਆਂ ਵਿੱਚ ਜਾਨ ਹੈ ਇੰਨੀ।
ਹੂੰ ਯਾਰ ਮੰਗਣੇ ਤਾਂ ਅਸੀਂ ਮੰਗ ਲੈਣਾ, ਜਿਹੜੇ ਲੈ ਕੇ ਗਏ ਤੇ ਉਹ ਬਾਪੂ ਕਹਿ ਦਿੰਦਾ ਵੀ ਪੰਜ ਲੱਖ ਲੈ ਲਓ, ਕਹਿਣੇ ਤਾਂ ਜਿੰਨੇ ਮਰਜ਼ੀ ਕਹੇ।
ਹਾਂ
ਬਾਕੀ ਭਾਈ ਵਧੀਆ ਹੋ ਗਿਆ, ਭੰਤ ਵੀ ਆ ਗਿਆ। ਭੰਤ ਆਇਆ ਓਏ। ਹਾਂ, ਥੱਕਿਆ ਤਾਂ ਨਹੀਂ?
ਨਾ।
ਉਹ ਘੁੰਮ ਦੇਖ ਆਇਆ, ਚੱਲ ਇਹ ਵੀ ਏਰੀਆ।
ਨਹੀਂ ਨਹੀਂ।
ਚਲੋ ਮੇਲਾ ਦੇਖ ਆਇਆ ਮੇਲਾ, ਮੁੱਲਾਂਪੁਰ ਦਾਖਾ ਪਿੰਡ ਆ, ਪਿੰਡ ਆ।
ਪਿੰਡ ਆ ਮੁੱਲਾਂਪੁਰ ਦਾ।
ਹਾਂ, ਲੁਧਿਆਣੇ ਦੇ ਕਿੰਨੇ ਕਿੰਨੇ ਉਹਨਾਂ ਦਾ ਪੰਦਰਾਂ ਕਿਲੋਮੀਟਰ, ਹਾਂ ਪੰਦਰਾਂ ਹੈਗਾ ਨਾ।
ਲੁਧਿਆਣੇ ਤੇ ਹੋਊਗਾ ਪੰਦਰਾਂ ਦਾ,
ਇਹ ਮੁੱਲਾਂਪੁਰ ਦਾਖਾ ਪਿੰਡ ਆ।
ਜਗਰਾਉਂ ਤੋਂ ਹੀ ਆਵਾਂ।
ਹਾਂ ਹਾਂ, ਵਧੀਆ ਕਿਆ ਰਹੇ ਵੀ ਪਹਿਲੀ ਵਾਰ ਮੰਡੀ ਦੇਖੀ ਬੱਕਰੀਆਂ ਦੀ।
ਵਧੀਆ ਰਹੇ, ਟਾਈਮ ਨਾਲ ਪਹੁੰਚ ਗਏ। ਹਾਂ ਚਲੋ ਹਲੇ ਦਿਨ ਵੀ ਵਧੀਆ, ਹਲੇ ਧੁੱਪ ਨਿਕਲਦੀ, ਧੁੰਦਾਂ ਪੈਣ ਲੱਗ ਜਾਂਦੀਆਂ, ਫਿਰ ਫਿਰ ਔਖਾ ਹੋ ਜਾਂਦਾ।
ਹਾਂ, ਧੁੱਪ ਗਿਆ, ਮੈਂ ਸਵੈਟਰ ਪਾ ਕੇ, ਮੈਂ ਸਵੈਟਰ ਪਾ ਕੇ ਗਿਆ ਜੱਗੇ, ਸਵੈਟਰ ਜਦੇ ਘੰਟੇ ਬਾਅਦ ਖੋਲਿਆ ਵਾ।
ਹੂੰ ਖੋਲਿਆ ਅਸੀਂ ਵੀ ਗੱਡੀ 'ਚ ਪਾਏ ਹੋਏ ਤੇ ਅਸੀਂ ਉੱਤਰਦੀ ਸਾਰੇ ਖੋਲ ਤੇ
ਗੱਡੀ ਪੰਤ ਨੂੰ ਕਿਹਾ ਮੈਂ ਗੱਡੀ ਰੱਖ ਲੈ,
ਮੈਂ ਗਰਮੀ ਲੱਗ
ਜੈਕਟਾਂ।
ਹੈਂ, ਮੈਂ ਗੱਡੀ ਰੱਖ ਦੇ ਪੰਤ ਨੂੰ ਮੈਂ ਗਿਆ।
ਉਤਰੀ ਸਾਲ ਉਤਰੀ ਸਾਰੇ ਕੋਲ ਤੇ ਗਰਮੀ ਲੱਗ ਜੂਗੀ।
ਹਾਂ।
ਹੂੰ ਚਲੋ ਠੀਕ ਹੈ ਜੀ, ਤੇ ਮਿਲਦੇ ਆ ਕਿਸੇ ਅਗਲੀ ਵੀਡੀਓ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਭ ਨੂੰ।
ਸਤਿ ਸ਼੍ਰੀ ਅਕਾਲ।